ਆਪਾਂ ਪਹੁੰਚ ਚੁੱਕੇ ਹਾਂ ਭੂਸਣ ਵਾਲਿਆਂ ਦੀ ਫੈਕਟਰੀ ਦੀ ਪਾਰਕਿੰਗ 'ਚ, ਤੇ ਹੁਣ ਆਪਾਂ ਲੈ ਕੇ ਪਰਮਿਟ ਪਹਿਲਾਂ ਆਪਾਂ ਜਾਵਾਂਗੇ ਡੀਓ ਕਟਾਉਣ। ਡੀਓ ਕਟਾ ਕੇ ਐਂਟਰੀ ਉਂਟਰੀ ਕਰਾ ਕੇ ਫਿਰ ਆਪਾਂ ਨੂੰ ਐਂਟਰੀ ਕਰਾਉਣ ਤੋਂ ਬਾਅਦ ਡੀਓ ਮਿਲੂ, ਤੇ ਉਦੋਂ ਬਾਅਦ ਵਾਈਫਾਈ ਵੂਈਫਾਈ ਲਾਉਣਾ, ਲੱਲਾ ਭੱਬਾ ਕਰਨਾ, ਤੇ ਫਿਰ ਉਦੋਂ ਬਾਅਦ
ट्रस्ट भी इस लिमिटेशन अन्य धार्मिक ट्रस्टों पर भी
ਉਦੋਂ ਬਾਅਦ ਜਾਵਾਂਗੇ ਆਪਾਂ ਲੋਡਿੰਗ ਪਾਰਕਿੰਗ। ਤੇ ਇੱਧਰ ਆ ਡੀਓ ਲੱਗਦਾ ਤੇ ਵਾਈਫਾਈ ਵੂਈਫਾਈ ਲਾਉਣਾ ਪੈਣਾ ਆਪਾਂ ਨੂੰ। ਤੇ ਪਹਿਲਾਂ ਆਪਾਂ ਨਾਸ਼ਤਾ ਵਾ ਕਰ ਲਈਏ, ਨਾਸ਼ਤਾ ਨੂਸ਼ਤਾ ਕਰਨ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਡੀਓ ਕਟਾਉਣ। ਦੇਖੋ ਗੱਡੀ ਪਾਰਕਿੰਗ ਹੈ, ਪਾਰਕਿੰਗ ਪਾਰਕਿੰਗ ਫੈਕਟਰੀ ਭੂਸਣ ਵਾਲਿਆਂ ਦੀ। ਇੱਥੇ ਕੰਟੀਨ ਬਣੀ ਪਈ ਇੱਧਰ। ਇਧਰ ਕਾ ਦਫ਼ਤਰ ਪਾਰਕਿੰਗ ਕਾ, ਇੱਥੇ ਗੱਡੀਆਂ ਦੀਆਂ ਐਂਟਰੀਆਂ ਹੁੰਦੀਆਂ ਨੇ। ਉਹ ਉੱਥੇ ਜਿੱਥੇ ਉਹ ਵੱਡਾ ਦਰਖਤ ਆ, ਇੱਥੇ ਵਾਈਫਾਈ ਮਿਲਦਾ ਗਾ, ਜੀ ਪੀ ਐਸ ਦੇਣਗੇ ਗੱਡੀ ਤੇ ਲਾਉਣ ਨੂੰ। ਉਹ ਉੱਧਰ ਆਪਾਂ ਜਾ ਕੇ ਜਮ੍ਹਾਂ ਕਰਾਉਣਾ, ਫਿਰ ਆਪਾਂ ਨੂੰ ਪੈਸੇ ਪਹੁੰਚਦੇ ਪੈਸੇ ਮਿਲਣੇ। ਆਹ ਕੰਟੇਨਰਾਂ 'ਚ ਲੱਲਾ ਭੱਬਾ ਕਰਨਾ, ਤੇ ਇੱਧਰ ਨੌਨ ਨੂੰ ਬਣਿਆ, ਇੱਥੇ ਆਪਾਂ ਹੁਣ ਕਰਾਵਾਂਗੇ ਐਂਟਰੀ। ਕੀ ਹੋ ਗਿਆ ਲੰਚ ਟਾਈਮ, ਤੋ ਅਭੀ ਤਿੰਨ ਤਿੰਨ ਵਜੇ ਤੋਂ ਬਾਅਦ ਹੋਊਗੀ ਐਂਟਰੀ। ਤੇ ਆਪਾਂ ਚੱਲੇ ਹੁਣ ਗੱਡੀ ਕੋਲ ਆਪਦੀ ਕੋਲ, ਤੇ ਤਿੰਨ ਵਜੇ ਤੋਂ ਬਾਅਦ ਆਵਾਂਗੇ ਆਪਾਂ ਐਂਟਰੀ ਕਰਾਉਣ। ਆ ਦੇਖੋ ਕੀ ਲਿਖਿਆ ਪਿਆ, ਸਮਝ ਹੀ ਨਹੀਂ ਲੱਗਦੀ। ਚਲੋ ਬਾਈ ਜੀ ਗੱਡੀ ਕੋਲ ਚੱਲੀਏ ਆਪਾਂ, ਤੇ ਤਿੰਨ ਵਜੇ ਤੋਂ ਬਾਅਦ ਆ ਕੇ ਐਂਟਰੀ ਕਰਾਵਾਂਗੇ ਜੀ। ਤੇ ਆਪਾਂ ਚੱਲੇ ਹਾਂ ਦੁਬਾਰੇ ਐਂਟਰੀ ਕਰਾਉਣ, ਤੇ ਹੁਣ ਦੇਖਦੇ ਹਾਂ ਐਂਟਰੀ ਕਰਾ ਕੇ ਕੀ ਬਣਦਾ। ਖੰਡੇ ਵਾਲਿਆਂ ਦੀ ਖੜੀ ਕੇ ਆਰ ਡਬਲਯੂ ਕੁੱਪੀ ਦੀਆਂ ਗੱਡੀਆਂ। ਚਲੋ ਜਾ ਕੇ ਕਰਾਈਏ ਆਪਾਂ ਪਹਿਲਾਂ ਐਂਟਰੀ ਆਪਦੀ, ਇਹ ਜੀ ਪੀ ਐਸ ਜੂ ਪੀ ਐਸ ਲਾਉਣੇ ਆ। ਡੀਓ ਬਣ ਕੇ ਤਿਆਰ, ਤੇ ਆਪਾਂ ਹੁਣ ਜਾਣਾ ਜੀ ਪੀ ਐਸ ਲਗਾਉਣ। ਉਹ ਜਿੱਥੇ ਬੰਦਾ ਖੜਾ ਉੱਥੇ ਲੱਗੂ ਜੀ ਪੀ ਐਸ ਆ, ਉੱਥੇ ਜਮ੍ਹਾਂ ਕਰਕੇ ਜੀ ਪੀ ਐਸ ਫੜ ਲੈਣਾ ਆਪਾਂ ਨੇ। ਆਪਾਂ ਨੂੰ ਜੀ ਪੀ ਐਸ ਤੇ ਇਹ ਗੱਡੀ 'ਚ ਫਿੱਟ ਕਰਾਂਗੇ ਆਪਾਂ, ਤੇ ਫਿਰ ਆਪਾਂ ਨੂੰ ਕਾਗਜ਼ ਮਿਲਣਗੇ, ਤੇ ਕਾਗਜ਼ ਮਿਲ ਕੇ ਫਿਰ ਇੱਧਰ ਦੋ ਨੰਬਰ ਤੇ ਜਮ੍ਹਾਂ ਕਰਨੇ ਨੇ। ਪਹਿਲਾਂ ਹੁਣ ਆਪਾਂ ਇਹਨੂੰ ਫਿੱਟ ਕਰਕੇ ਆਉਣੇ ਆ, ਤੇ ਇਹਦੀ ਚੱਲੂਗੀ ਇੱਥੇ ਲਾਈਟ, ਉਰੇ ਲਾਈਟ ਚੱਲੂ ਤਾਂ ਉੱਧਰ ਇਹਨਾਂ ਨੂੰ ਮੈਸੇਜ ਆਊ ਵੀ ਜੀ ਪੀ ਐਸ ਗੱਡੀ ਤੇ ਲੱਗ ਗਿਆ। ਤੇ ਉਦੋਂ ਬਾਅਦ ਇਹ ਆਪਾਂ ਨੂੰ ਕਾਗਜ਼ ਦੇਣਗੇ, ਤੇ ਕਾਗਜ਼ ਦੇ ਕੇ ਫਿਰ ਇੱਧਰ ਕਾਗਜ਼ ਜਮ੍ਹਾਂ ਕਰਾਉਣੇ ਪੈਣਗੇ, ਤੇ ਫਿਰ ਆਪਣਾ ਅੱਧਾ ਕੁ ਕੰਮ ਪੰਜਾਹ ਪਰਸੈਂਟ ਕੰਪਲੀਟ ਹੋ ਜੂ, ਪੰਜਾਹ ਪਰਸੈਂਟ ਬਾਅਦ ਚੋਂ ਰਹਿ ਜੂਗਾ। ਚਲੋ ਆ ਜਾਓ ਜੀ ਪੀ ਐਸ ਲਾਈਏ ਫਿਰ। ਕਰਤਾ ਫਿੱਟ, ਤੇ ਹੁਣ ਆਪਾਂ ਚੱਲੇ ਹਾਂ ਦੁਬਾਰਾ ਫਿਰ ਉੱਥੇ, ਤੇ ਕਾਗਜ਼ ਪੱਤਰ ਫੜ ਕੇ ਉੱਥੋਂ ਤੇ ਫਿਰ ਆਪਾਂ ਜਾਣਾ ਗਾ ਦੋ ਨੰਬਰ ਖਿੜਕੀ ਤੇ, ਤੇ ਉੱਥੇ ਜਮ੍ਹਾਂ ਕਰਨ ਤੋਂ ਬਾਅਦ ਆਪਣਾ ਕੰਮ ਖਤਮ ਹੋ ਜਾਣਾ। ਹੁਣ ਪਹਿਲਾਂ ਦੇਖਦੇ ਹਾਂ ਜਾ ਕੇ ਵੀ ਆਪਣਾ ਜੀ ਪੀ ਐਸ ਦਾ ਲਿੰਕ ਇਹਨਾਂ ਨੂੰ ਆ ਗਿਆ ਵੀ ਚੱਲ ਪਿਆ ਕਿ ਨਾ ਚੱਲਿਆ। ਡੀਓ ਆਪਣਾ ਆਇਆ ਨਹੀਂ ਹੈਗਾ ਅੱਜ ਹਜੇ ਤੱਕ, ਹੁਣ ਮੈਨੂੰ ਲੱਗਦਾ ਮੁਸ਼ਕਲ ਆ। ਉੱਤੋਂ ਮੀਂਹ ਵੀ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਪਿਆ, ਪੂਰੇ ਜੋਰਾਂ ਸ਼ੋਰਾਂ ਤੇ ਮੀਂਹ ਚੱਲਦਾ ਚੱਲਦਾ ਗਾ। ਤੇ ਹੁਣ ਤਾਂ ਕੱਲ੍ਹ ਨੂੰ ਹੀ ਜਾਊ ਗੱਡੀ ਭਰਨ ਲੋਡਿੰਗ ਲਈ। ਬਾਕੀ ਦੇਖਦੇ ਹਾਂ ਕੀ ਬਣਦਾ, ਕੀ ਪ੍ਰੋਗਰਾਮ ਆ। ਬਾਕੀ ਬਾਰਿਸ਼ ਫੁੱਲ ਹੋ ਰਹੀ ਹੈ। ਡੀਓ ਆ ਗਿਆ ਆਪਣਾ ਤੇ ਆਪਾਂ ਚੱਲੇ ਹੁਣ ਭੂਸ਼ਣ ਦੇ ਵਿੱਚੋਂ ਭਰਨ ਨੂੰ। ਤੇ ਮਗਰ ਇੱਥੇ ਐਂਟਰੀ ਹੋ ਗਈ ਇੱਕ ਗੇਟ, ਇੱਕੋ ਗੇਟ ਤੇ ਐਂਟਰੀ ਹੋਊ, ਉਹ ਤੋਂ ਬਾਅਦ ਸਿੱਧਾ ਭੂਸ਼ਣ ਚ। ਤੇ ਦੇਖਦੇ ਹਾਂ ਲੋਡਿੰਗ ਦਾ ਕੀ ਮਾਹੌਲ ਬਣਦਾ ਹੈ। ਇਹ ਆਪਾਂ ਭੂਸ਼ਣ ਵਾਲਿਆਂ ਦੇ ਗੇਟ ਤੇ, ਉਧਰ ਦੀ ਗੱਡੀਆਂ ਬਾਹਰ ਨਿਕਲਦੀਆਂ ਨੇ, ਇੱਧਰ ਦੀ ਗੱਡੀਆਂ ਅੰਦਰ ਵੜਦੀਆਂ ਨੇ। ਤੇ ਮੇਰੇ ਮਗਰ ਅੰਨੇ ਦੀ ਗੱਡੀ ਦਸ ਮਿੰਟਾਂ ਤੱਕ ਗੇਟ ਖੁੱਲਣਾ ਗਾ, ਉਹਨਾਂ ਟਾਈਮ ਅਸੀਂ ਇੱਥੇ ਖੜਨਾਂਗੇ ਦਸ ਮਿੰਟਾਂ ਤੱਕ। ਇਹ ਆਪਾਂ ਆ ਗਏ ਅੰਦਰ ਫੈਕਟਰੀ ਦੇ, ਤੇ ਉਹ ਬੱਤੀ ਆ, ਉਹ ਬੱਤੀ ਤੋਂ ਆਪਾਂ ਨੇ ਡਰਾਈਵਰ ਹੱਥ ਜਾਣਾ ਗਾ ਲੋਡਿੰਗ ਕਰਨ। ਤੇ ਦੇਖੋ ਤੁਸੀਂ ਫੈਕਟਰੀ ਦਾ ਵਿਊ ਦੇਖੋ ਕਿੰਨਾ ਘੈਂਟ ਹੈਗਾ, ਇੰਨੀ ਸੋਹਣੀ ਫੈਕਟਰੀ ਬਣਾਈ ਹੋਈ ਹੈਗੀ। ਤੇ ਹੁਣ ਆਪਾਂ ਲੋਡਿੰਗ ਪੁਆਇੰਟ ਤੇ ਜਾਣਾ ਹੁੰਦਾ ਜਿੱਥੇ ਲੋਡ ਕਰਨੀ ਆ ਗੱਡੀ। ਦੇਖ ਲਓ ਫੈਕਟਰੀ ਦੇ ਅੰਦਰ ਬੱਤੀਆਂ ਲੱਗੀਆਂ ਨੇ। ਹੁਣ ਜਦੋਂ ਇਹ ਲੈਫਟ ਸਾਈਡ ਨੂੰ ਰਾਈਟ ਸਾਈਡ ਨੂੰ, ਤਾਂ ਆਪਾਂ ਰਾਈਟ ਸਾਈਡ ਨੂੰ ਜਾਵਾਂਗੇ। ਅਜੇ ਇੱਧਰ ਨੂੰ ਲੈਫਟ ਸਾਈਡ ਵਾਲੀ ਆ, ਜੋ ਰਾਈਟ ਸਾਈਡ ਵਾਲੀ ਉਹ ਫਿਰ ਆਪਾਂ ਇੱਧਰ ਨੂੰ ਚੱਲਾਂਗੇ ਭਰਨ। ਫੈਕਟਰੀ ਦਾ ਦੇਖ ਲਓ ਕਿੰਨੀ ਘੈਂਟ ਬਣਾਈ ਹੋਈ ਆ ਫੈਕਟਰੀ ਦਾ ਅੰਦਰਲਾ ਪਾਸਾ ਦੇਖੋ, ਐਂ ਲੱਗਦਾ ਜਿਵੇਂ ਆਪਾਂ ਕਿਤੇ ਸ਼ਹਿਰ ਵਿੱਚ ਗਏ ਆਏ ਹੁੰਦੇ ਆ। ਇਹ ਅੰਦਰ ਆ ਫੈਕਟਰੀ ਦਾ, ਕਿੰਨਾ ਘੈਂਟ ਆ। ਇੱਧਰ ਬਰਾਬਰ ਰੇਲਵੇ ਲਾਈਨ ਆ। ਫੈਕਟਰੀ 'ਚ ਆਪਾਂ ਪੰਦਰਾਂ ਦੀ ਸਪੀਡ ਤੇ ਗੱਡੀ ਚਲਾ ਸਕਦੇ ਹਾਂ। ਮੈਂ ਪੰਦਰਾਂ ਦੀ ਸਪੀਡ ਤੇ ਜਾਂਦਾ। ਜੇ ਆਪਾਂ ਇੱਥੇ ਪੰਦਰਾਂ ਦੀ ਸਪੀਡ ਤੋਂ ਉੱਤੇ ਕਰਦੇ ਹਾਂ ਤਾਂ ਆਪਣਾ ਠਾਹ ਦੀ ਨਾਲ ਦੀ ਨਾਲ ਚਲਾਨ ਹੋ ਜਾਣਾ ਗਾ। ਇਹ ਇੱਥੇ ਸਪੀਡ ਲਿਮਟ ਪੰਦਰਾਂ ਵੀਹ, ਕਿਸੇ ਰੋਡ ਤੇ ਵੀਹ ਆ, ਕਿਸੇ ਤੇ ਪੰਦਰਾਂ, ਜਿਵੇਂ ਇਹ ਤੇ ਵੀਹ ਹੈਗੀ ਆ। ਸਪੀਡ ਲਿਮਟ ਤੇ ਵੀਹ ਆ, ਜੇ ਆਪਾਂ ਵੀਹ ਤੋਂ ਉੱਤੇ ਕਰਾਂਗੇ ਤਾਂ ਆਪਣਾ ਚਲਾਨ। ਤਾਂ ਕਰਕੇ ਮੈਂ ਤਾਂ ਵੀਹ ਤੋਂ ਉੱਤੇ ਵੀ ਨਹੀਂ ਕਰੀ, ਮੈਂ ਤਾਂ ਪੰਦਰਾਂ ਤੇ ਹੌਲੀ ਹੌਲੀ ਚੱਲਦੇ ਹਾਂ। ਕਾਹਨੂੰ ਪੰਜ ਸੌ ਰੁਪਏ ਦਾ ਚਲਾਨ ਕਰਨਾ, ਨਾਲ ਦੀ ਨਾਲ ਪੰਜ ਸੌ ਰੁਪਏ ਦਾ ਫਾਈਨ ਮਾਰ ਦਿੰਦੇ ਨੇ ਇਹ। ਉਹ ਤੋਂ ਵਧੀਆ ਪਹਿਲਾਂ ਹੀ ਆਪਦਾ ਹੌਲਾ ਹੰਗਾਰੇ ਵਗ ਜਾਓ ਲਿਮਟ ਨਾਲ। ਬਾਹਲੇ ਸਖਤ ਰੂਲ ਸਖਤ ਨੇ ਇਹ ਫੈਕਟਰੀ ਦੇ, ਪੁੱਛੋ ਨਾ ਬਸ, ਇੰਨੇ ਰੂਲ ਭੈੜੇ ਨੇ ਇੱਥੇ।
ਬਹੁਤ ਵੱਡੀ ਫੈਕਟਰੀ ਆ। ਰੂਲ ਰੂਲ ਐਂਡ ਰੈਗੂਲੇਸ਼ਨ ਬਹੁਤ ਤਕੜੇ ਨੇ। ਬੂਟ, ਜਰਾਬਾਂ, ਜਰਾਬਾਂ ਵੀ ਪਾਉਣੀਆਂ ਪੈਂਦੀਆਂ ਨੇ, ਇਕੱਲੇ ਬੂਟ ਨਹੀਂ, ਹੈਲਮਟ, ਸਾਰਾ ਕੁਝ A to Z ਲੈਣਾ ਪੈਂਦਾ ਤਾਂ ਤੁਸੀਂ ਐ ਫੈਕਟਰੀ ਦੇ ਅੰਦਰ ਐਂਟਰ ਕਰੋਗੇ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਫੈਕਟਰੀ 'ਚ ਆ ਨਹੀਂ ਸਕਦੇ। ਤੇ ਇੰਨੇ ਰੂਲ ਤਕੜੇ ਨੇ ਫੈਕਟਰੀ ਦੇ। ਸਪੀਡ ਲਿਮਟ ਰੱਖੀ ਹੋਈ ਆ ਪੰਦਰਾਂ ਦੀ।